PM ਕਿਸਾਨ ਸਮਾਨ ਨਿਧੀ ਯੋਜਨਾ, ਜਿਸ ਵਿੱਚ ਸਰਕਾਰ ਸਾਲ ਦਾ 6000 ਰੁਪਈਆ ਕਿਸਾਨਾਂ ਦੇ ਖਾਤਿਆਂ ਵਿੱਚ ਪਾਉਂਦੀ ਹੈ। ਜੇਕਰ ਤੁਸੀਂ ਇਸ ਯੋਜਨਾ ਵਿੱਚ ਅਪਲਾਈ ਕੀਤਾ ਹੈ ਅਤੇ ਤੁਹਾਡੀ ਅਜੇ ਤੱਕ ਕੋਈ ਵੀ ਕਿਸ਼ਤ ਨਹੀਂ ਆਈ ਅਤੇ ਨਾ ਹੀ ਤੁਹਾਨੂੰ ਉਸ ਦਾ ਕੋਈ ਸਟੇਟਸ ਪਤਾ ਲੱਗ ਰਿਹਾ, ਤੁਸੀਂ ਬਿਲਕੁਲ ਸਹੀ ਵੀਡੀਓ ਤੇ ਹੋ। ਅੱਜ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਜਿਨ੍ਹਾਂ ਨਵੇਂ ਕਿਸਾਨਾਂ ਨੇ ਇਸ ਯੋਜਨਾ ਵਿੱਚ ਅਪਲਾਈ ਕੀਤਾ ਹੋਇਆ ਅਤੇ ਉਹਨਾਂ ਨੂੰ ਉਹਨਾਂ ਦੀਆਂ ਕਿਸ਼ਤਾਂ ਨਹੀਂ ਆਈਆਂ, ਉਹ ਕਿਵੇਂ ਕਿਸ਼ਤਾਂ ਲੈ ਸਕਦੇ ਆ। ਤੁਸੀਂ ਇਹ ਸਭ ਘਰ ਬੈਠੇ ਆਪਣੇ ਮੋਬਾਈਲ ਤੋਂ ਕਰ ਸਕਦੇ ਹੋ। ਪੂਰੀ ਜਾਣਕਾਰੀ ਲਈ ਵੀਡੀਓ ਐਂਡ ਤੱਕ ਦੇਖਿਓ। ਜੋ ਵੀ ਇਸ ਵੀਡੀਓ ਤੇ ਨਵੇਂ ਆਏ ਆ, ਉਹਨੂੰ ਰਿਕੁਐਸਟ ਆ ਆਪਣਾ ਪੇਜ ਲਾਈਕ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੁਹਾਡੇ ਲਈ ਵੀਡੀਓ ਲੈ ਕੇ ਆਉਣ ਤੇ ਬਹੁਤ ਮਿਹਨਤ ਲੱਗਦੀ ਹੈ। ਤੁਸੀਂ ਸਾਡੀ ਮਿਹਨਤ ਦਾ ਮੁੱਲ ਪਾਉਣ ਲਈ ਆਪਣੀ ਵੀਡੀਓ ਲਾਈਕ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਜਾਣਕਾਰੀ ਲੋੜਵੰਦ ਲੋਕਾਂ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਤੋਂ ਗੂਗਲ ਵਿੱਚ PM ਕਿਸਾਨ ਲਿਖ ਕੇ ਸਰਚ ਕਰ ਦੇਣਾ। ਫਿਰ ਸਭ ਤੋਂ ਪਹਿਲੇ ਲਿੰਕ ਤੇ ਕਲਿੱਕ ਕਰਕੇ ਇਸ ਸਾਈਟ ਤੇ ਆ ਜਾਣਾ। ਇੱਥੇ ਥੱਲੇ ਨੂੰ ਸਕਰੋਲ ਕਰੋਗੇ ਤਾਂ ਤੁਹਾਨੂੰ ਫਾਰਮਰ ਕਾਰਨਰ ਵਿੱਚ ਕਈ ਆਪਸ਼ਨ ਸ਼ੋ ਹੋਣਗੀਆਂ। ਇਹਨਾਂ ਵਿੱਚ ਹੁਣ ਕਈ ਆਪਸ਼ਨ ਨਵੀਆਂ ਐਡ ਕਰ ਦਿੱਤੀਆਂ ਗਈਆਂ ਜੋ ਪਹਿਲਾਂ ਨਹੀਂ ਸੀ। ਸਭ ਤੋਂ ਪਹਿਲਾਂ ਆਪਾਂ status of self register farmer ਤੇ ਕਲਿੱਕ ਕਰਕੇ ਆਪਣਾ ਸਟੇਟਸ ਚੈੱਕ ਕਰਨਾ। ਇਸ ਤੇ ਕਲਿੱਕ ਕਰਨ ਤੋਂ ਬਾਅਦ ਆਪਣਾ ਆਧਾਰ ਕਾਰਡ ਤੇ ਕੈਪਚਾ ਕੋਡ ਭਰ ਕੇ ਸਰਚ ਕਰਾਂਗੇ ਤਾਂ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਵੇਗੀ ਕਿ ਤੁਹਾਡੀ ਕਿਸ਼ਤ ਨਾ ਆਉਣ ਦਾ ਕਾਰਨ ਕੀ ਹੈ। ਫਿਰ ਉਸ ਤੋਂ ਬਾਅਦ ਐਡਿਟ ਵਾਲੀ ਆਪਸ਼ਨ, ਜੇਕਰ ਤੁਹਾਨੂੰ ਰਿਜੈਕਟ ਦਾ ਸਟੇਟਸ ਸ਼ੋ ਹੁੰਦਾ ਹੈ ਤਾਂ ਤੁਸੀਂ ਫਿਰ ਇਸ ਦੇ ਨਾਲ ਵਾਲੀ option edit update self registration, ਜੇਕਰ ਕਿਸੇ ਨੇ CSC ਰਾਹੀਂ ਜਾਂ ਆਪਣੇ ਆਪ ਘਰ ਬੈਠੇ ਇਸ ਯੋਜਨਾ ਵਿੱਚ ਅਪਲਾਈ ਕੀਤਾ ਸੀ, ਉਹ ਰਿਜੈਕਟ ਹੋ ਗਿਆ ਜਾਂ ਕੁਝ ਗਲਤ ਭਰ ਹੋ ਗਿਆ, ਤਾਂ ਤੁਸੀਂ ਇਸ ਆਪਸ਼ਨ ਰਾਹੀਂ ਜਾ ਕੇ ਠੀਕ ਕਰ ਸਕਦੇ ਹੋ। ਤੁਸੀਂ ਇਸ ਆਪਸ਼ਨ ਤੇ ਕਲਿੱਕ ਕਰਕੇ ਅਗਲੇ ਪੇਜ ਤੇ ਆ ਜਾਵੋਗੇ। ਫਿਰ ਪਹਿਲੇ ਖਾਨੇ ਵਿੱਚ ਆਪਣਾ ਆਧਾਰ ਕਾਰਡ ਨੰਬਰ ਭਰ ਕੇ ਅਤੇ ਫਿਰ ਦੂਜੇ ਖਾਨੇ ਵਿੱਚ ਕੈਪਚਾ ਕੋਡ ਭਰ ਕੇ ਸਰਚ ਤੇ ਕਲਿੱਕ ਕਰ ਦਿਓ। ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਵੇਗੀ। ਫਿਰ ਤੁਸੀਂ ਆਪਣੇ ਸੱਜੇ ਪਾਸੇ ਐਡਿਟ ਤੇ ਕਲਿੱਕ ਕਰ ਦਿਓ। ਫਿਰ ਅੱਗੇ ਗੈਟ OTP ਤੇ ਕਲਿੱਕ ਕਰ ਦਿਓ। ਤੁਹਾਨੂੰ ਲੈਂਡ ਰਿਕਾਰਡ ਨਾਟ ਫਾਊਂਡ ਦਿਖਾਈ ਦੇਵੇਗਾ। ਤੁਸੀਂ ਓਕੇ ਤੇ ਕਲਿੱਕ ਕਰ ਦਿਓ। ਫਿਰ ਇਹਦੇ ਨਾਲ ਤੁਹਾਨੂੰ ਫਾਰਮਰ ID ਦਿਖਾਈ ਦੇਵੇਗੀ। ਚੈੱਕ ਕਰਕੇ ਤੁਸੀਂ ਗੈਟ OTP ਤੇ ਕਲਿੱਕ ਕਰ ਦਿਓ। ਫਿਰ OTP ਭਰਨ ਤੋਂ ਬਾਅਦ ਵੈਰੀਫਾਈ OTP ਤੇ ਕਲਿੱਕ ਕਰ ਦਿਓ। ਫਿਰ ਥੱਲੇ ਤੁਹਾਨੂੰ ਰਜਿਸਟ੍ਰੇਸ਼ਨ ਟਾਈਪ ਸ਼ੋ ਹੋਵੇਗਾ ਅਤੇ ਦੋ ਆਪਸ਼ਨ ਸ਼ੋ ਹੋਣਗੀਆਂ। ਜੇਕਰ ਤੁਹਾਡੀ ਜ਼ਮੀਨ 1/2/2019 ਤੋਂ ਪਹਿਲਾਂ ਤੁਹਾਡੇ ਨਾਂ ਚੜ੍ਹੀ ਹੈ ਤਾਂ ਪਹਿਲਾ ਆਪਸ਼ਨ, ਜੇ ਇਸ ਤਰੀਕ ਤੋਂ ਬਾਅਦ ਤੁਹਾਡੇ ਨਾਂ ਚੜ੍ਹੀ ਹੈ ਤਾਂ ਸੈਕੰਡ ਆਪਸ਼ਨ ਤੇ ਕਲਿੱਕ ਕਰੋ। ਜੇਕਰ ਤੁਸੀਂ ਸੈਕੰਡ ਆਪਸ਼ਨ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਪੋਪਅਪ ਆਵੇਗਾ ਕਿ ਜੇਕਰ ਤੁਹਾਡੇ ਨਾਮ ਜ਼ਮੀਨ 1/2/2019 ਤੋਂ ਬਾਅਦ ਨਾਂ ਹੋਈ ਆ ਤਾਂ ਤੁਸੀਂ ਸਿਰਫ ਇੱਕ ਕਾਰਨ ਹੀ ਇਸ ਯੋਜਨਾ ਵਿੱਚ ਅਪਲਾਈ ਕਰ ਸਕਦੇ ਹੋ, ਜੇਕਰ ਜ਼ਮੀਨ ਤੁਹਾਡੇ ਪਿਤਾ ਦੀ ਡੈਥ ਮਗਰੋਂ ਵਿਰਾਸਤ ਵਿੱਚ ਤੁਹਾਡੇ ਨਾਂ ਚੜ੍ਹੀ ਹੈ। ਜੇਕਰ ਕਿਸੇ ਹੋਰ ਕਾਰਨ, ਮਤਲਬ ਤੁਸੀਂ ਜ਼ਮੀਨ ਖਰੀਦੀ ਆ ਜਾਂ ਤੁਹਾਡੇ ਪਿਤਾ ਨੇ ਤੁਹਾਡੇ ਨਾਮ ਕਰਵਾਈ ਆ, ਤਾਂ ਤੁਸੀਂ ਇਸ ਯੋਜਨਾ ਵਿੱਚ ਅਜੇ ਅਪਲਾਈ ਨਹੀਂ ਕਰ ਸਕਦੇ। ਤੁਸੀਂ ਓਕੇ ਕਰਕੇ ਅੱਗੇ ਵਧ ਜਾਣਾ। ਉਸ ਤੋਂ ਬਾਅਦ ਅਗਲੇ ਪੇਜ ਤੇ ਗੈਟ ਆਧਾਰ OTP ਤੇ ਕਲਿੱਕ ਕਰ ਦਿਓ। ਤੁਹਾਡੇ ਆਧਾਰ ਨਾਲ ਲਿੰਕ ਮੋਬਾਈਲ ਨੰਬਰ ਤੇ OTP ਜਾਵੇਗੀ। ਉਸ ਨੂੰ ਤੁਸੀਂ ਇਸ ਖਾਨੇ ਵਿੱਚ ਭਰ ਕੇ ਫਿਰ ਥੱਲੇ ਦਿੱਤੇ ਚੈੱਕ ਬਾਕਸ ਵਿੱਚ ਕਲਿੱਕ ਕਰ ਦਿਓ। ਫਿਰ ਆਧਾਰ ਅਥੈਂਟੀਕੇਟ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਫਿਰ ਅਗਲੇ ਪੇਜ ਤੇ ਕੰਸੈਂਟ ਤੇ ਟਿਕ ਕਰਕੇ ਕਨਫਰਮ ਕਰ ਦਿਓ। ਉਸ ਤੋਂ ਬਾਅਦ ਤੁਹਾਡੀ ਪੂਰੀ ਪੂਰੀ ਡਿਟੇਲ ਤੁਹਾਡੇ ਸਾਹਮਣੇ ਖੁੱਲ ਜਾਵੇਗੀ ਜੋ ਤੁਸੀਂ ਪਹਿਲਾਂ ਫਾਰਮ ਭਰਦੇ ਸਮੇਂ ਦਿੱਤੀ ਸੀ। ਤੁਸੀਂ ਸਿਰਫ ਥੱਲੇ ਜਾ ਕੇ ਮੈਰਿਟਲ ਸਟੇਟਸ ਸਿਲੈਕਟ ਕਰਨਾ ਕਿ ਤੁਸੀਂ ਵਿਆਹੇ ਹੋ ਜਾਂ ਕੁਆਰੇ। ਜੇਕਰ ਤੁਸੀਂ ਮੈਰਿਡ ਸਿਲੈਕਟ ਕਰਦੇ ਹੋ ਤਾਂ ਫਿਰ ਵਾਈਫ ਬਾਰੇ ਜਾਣਕਾਰੀ ਭਰਨੀ ਪਵੇਗੀ। ਸਾਰੀ ਜਾਣਕਾਰੀ ਭਰ ਕੇ ਡੈਮੋ ਅਥੈਂਟੀਕੇਸ਼ਨ ਤੇ ਕਲਿੱਕ ਕਰ ਦਿਓ। ਅੱਗੇ ਤੁਹਾਨੂੰ ਆਪਣੀ ਜ਼ਮੀਨ ਬਾਰੇ ਫਿਲ ਕਰਨਾ ਪਵੇਗਾ, ਜੋ ਪਹਿਲਾਂ ਫਾਰਮ ਵਿੱਚ ਭਰਿਆ ਸੀ ਉਹ ਸਾਰੀ ਡਿਟੇਲ ਤੁਹਾਨੂੰ ਸ਼ੋ ਹੋਵੇਗੀ। ਜੇਕਰ ਤੁਹਾਡੇ ਇਕੱਲਿਆਂ ਦੇ ਨਾਮ ਜ਼ਮੀਨ ਹੈ ਤਾਂ ਤੁਸੀਂ ਸਿੰਗਲ ਤੇ ਕਲਿੱਕ ਕਰ ਸਕਦੇ ਹੋ, ਨਹੀਂ ਤਾਂ ਜੇਕਰ ਸਾਂਝਾ ਮੁਸ਼ਤਰਕਾ ਖਾਤਾ ਹੈ ਤਾਂ ਫਿਰ ਜੁਆਇੰਟ ਤੇ ਕਲਿੱਕ ਕਰੋ। ਫਿਰ ਥੱਲੇ ਸਾਰਿਆਂ ਚੋਂ ਇੱਕ ਆਪਣੀ ਜ਼ਮੀਨ ਸਿਲੈਕਟ ਕਰੋ। ਫਿਰ ਉਸ ਦਾ ਖਸਰਾ ਨੰਬਰ, ਲੈਂਡ ਟ੍ਰਾਂਸਫਰ ਡਿਟੇਲ, ਫਿਰ ਲੈਂਡ ਵਿਜ਼ਿਟਿੰਗ ਡੇਟ ਭਰੋ। ਪਟਾ ਨੰਬਰ ਨੋ ਹੀ ਰਹਿਣ ਦਿਓ। ਫਿਰ ਜਿਸ ਦੇ ਨਾਮ ਤੋਂ ਜ਼ਮੀਨ ਤੁਹਾਡੇ ਨਾਮ ਹੋਈ ਹੈ, ਉਸ ਦਾ ਆਧਾਰ ਕਾਰਡ ਨੰਬਰ ਭਰ ਦਿਓ ਅਤੇ ਫਿਰ ਨਾਲ ਦੇ ਖਾਨੇ ਵਿੱਚ ਉਸ ਦਾ ਨਾਮ। ਇਹ ਸਭ ਕੁਝ ਭਰਨ ਤੋਂ ਬਾਅਦ ਡੈਮੋ ਅਥੈਂਟੀਕੇਸ਼ਨ ਤੇ ਕਲਿੱਕ ਕਰ ਦਿਓ। ਫਿਰ ਤੁਹਾਨੂੰ ਉਸ ਦਾ ਡੈਥ ਸਰਟੀਫਿਕੇਟ ਅਪਲੋਡ ਕਰਨ ਲਈ ਕਿਹਾ ਜਾਵੇਗਾ। ਤੁਸੀਂ ਪਹਿਲਾਂ ਓਕੇ ਕਰ ਦਿਓ, ਫਿਰ ਚੂਜ਼ ਫਾਈਲ ਵਿੱਚ ਕਲਿੱਕ ਕਰਕੇ ਸਰਟੀਫਿਕੇਟ ਅਪਲੋਡ ਕਰ ਦਿਓ। ਫਿਰ ਐਡ ਤੇ ਕਲਿੱਕ ਕਰਕੇ ਜੋ ਵੀ ਡਿਟੇਲ ਭਰੀ ਹੈ ਉਸ ਨੂੰ ਐਡ ਕਰ ਦਿਓ। ਫਿਰ ਉਸ ਜ਼ਮੀਨ ਦੀ ਫਰਦ ਦੀ ਇੱਕ PDF ਬਣਾ ਲਓ, ਜੋ 200 KB ਤੋਂ ਵੱਡੀ ਨਹੀਂ ਹੋਣੀ ਚਾਹੀਦੀ। ਉਸ PDF ਨੂੰ ਚੂਜ਼ ਫਾਈਲ ਤੇ ਕਲਿੱਕ ਕਰਕੇ ਅਪਲੋਡ ਕਰ ਦਿਓ। ਫਿਰ ਅਪਲੋਡ ਲੈਂਡ ਡਾਕੂਮੈਂਟ ਤੇ ਕਲਿੱਕ ਕਰੋਗੇ ਤਾਂ ਇਹ ਸਕਸੈਸਫੁਲੀ ਅਪਲੋਡ ਹੋ ਜਾਵੇਗੀ। ਫਿਰ ਡਿਕਲੇਰੇਸ਼ਨ ਤੇ ਕਲਿੱਕ ਕਰੋ ਅਤੇ ਥੱਲੇ ਚੈੱਕ ਬਾਕਸ ਤੇ ਟਿਕ ਕਰਕੇ ਕਨਫਰਮ ਕਰ ਦਿਓ। ਫਿਰ ਸੇਵ ਤੇ ਕਲਿੱਕ ਕਰਕੇ ਆਪਣੀ ਫਾਈਲ ਸੇਵ ਕਰ ਦਿਓ। ਤੁਹਾਡੀ ਫਾਈਲ ਸੇਵ ਹੋ ਜਾਵੇਗੀ। ਤੁਹਾਨੂੰ ਸਟੇਟਸ ਸ਼ੋ ਹੋਵੇਗਾ ਕਿ ਫਾਈਲ ਓਨਾ ਟਾਈਮ ਕਨਫਰਮ ਨਹੀਂ ਮੰਨੀ ਜਾਵੇਗੀ ਜਿੰਨਾ ਚਿਰ ਤੁਸੀਂ eKYC complete ਨਹੀਂ ਕਰਦੇ। eKYC ਤੁਸੀਂ ਜਾਂ ਤਾਂ ਇਹਨਾਂ ਦੇ ਮੋਬਾਈਲ ਐਪ ਰਾਹੀਂ ਕੰਪਲੀਟ ਕਰ ਸਕਦੇ ਹੋ ਜਾਂ ਫਿਰ ਆਪਣੇ ਨੇੜੇ ਦੇ CSC ਕੇਂਦਰ ਵਿੱਚ ਜਾ ਕੇ ਕਰਵਾ ਸਕਦੇ ਹੋ। ਜਦੋਂ ਤੁਸੀਂ eKYC complete ਕਰ ਦਿੱਤੀ ਤਾਂ ਸਟੇਟਸ ਵਿੱਚ ਇਹ ਸਭ ਦਿਖਾਉਣੋਂ ਹਟ ਜਾਣਗੇ ਤੇ ਤੁਹਾਡੀ ਫਾਈਲ ਪ੍ਰੋਸੈਸ ਵਿੱਚ ਆ ਜਾਵੇਗੀ। ਹੋਪਫੁਲੀ ਤੁਸੀਂ ਸਭ ਸਮਝ ਚੁੱਕੇ ਹੋਵੋਗੇ। ਜੇਕਰ ਫਿਰ ਵੀ ਕਿਸੇ ਗੱਲ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ Instagram ਜਾਂ Telegram ਤੇ ਜੁਆਇਨ ਹੋ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਉਹਨਾਂ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਦਿੱਤੇ ਗਏ ਆ। ਤੁਸੀਂ ਸਾਨੂੰ ਕਮੈਂਟ ਰਾਹੀਂ ਵੀ ਆਪਣੇ ਕੀਮਤੀ ਫੀਡਬੈਕ ਦੇ ਸਕਦੇ ਹੋ। ਖੁਸ਼ ਰਹੋ, ਸਿਹਤਮੰਦ ਰਹੋ।